ਢਾਲ ਬਣਦਾ, ਜੇ ਗਰੀਬ ਤੇ ਹਮਲਾ ਹੁੰਦਾ, ਕਿਸਾਨ ਤੇ ਹਮਲਾ ਹੁੰਦਾ, ਪੰਜਾਬੀਆਂ ਤੇ ਹਮਲਾ ਹੁੰਦਾ, ਵਪਾਰੀਆਂ ਤੇ ਹੁੰਦਾ, ਤੇ ਢਾਲ ਬਣਦਾ ਅਕਾਲੀ ਦਲ। ਤੁਹਾਡੀਆਂ ਲੜਾਈਆਂ ਲੜ ਲੜ ਕੇ ਅਕਾਲੀ ਦਲ ਨੇ ਇਨਸਾਫ ਦਿਲਾਏ ਹੈ। ਅੱਜ ਮੈਨੂੰ ਬੜਾ ਖੁਸ਼ੀ ਹੁੰਦੀ ਹੈ। ਮੇਰੇ ਸਵੇਰੇ ਹੀ ਅਸੀਂ ਮੈਂ ਵੀਡੀਓ ਆ ਰਹੀਆਂ ਸੀ ਮੇਰੇ ਕੋਲੇ, ਇੰਨਾ ਭਾਰੀ ਮੀਂਹ ਪਿੰਡਾਂ ਵਿੱਚ ਮੈਂ ਤੁਹਾਡੀਆਂ ਵੀਡੀਓਆਂ ਦੇਖੀਆਂ, ਮੀਂਹ ਦੇ ਬਾਵਜੂਦ ਤੁਸੀਂ ਗੋਡੇ ਗੋਡੇ ਗਲੀਆਂ 'ਚ ਪਾਣੀ ਸੀ ਤਾਂ ਤੁਸੀਂ ਫਿਰ ਵੀ ਬੱਸਾਂ ਚੜ੍ਹ ਕੇ, ਗੱਡੀਆਂ ਚੜ੍ਹ ਕੇ, ਜੋ ਵੀ ਸਾਧਨ ਹੈ ਉਹ ਤੁਸੀਂ ਲੈ ਕੇ ਇੱਥੇ ਪਹੁੰਚੇ ਹੋ। ਮੇਰਾ ਸਿਰ ਝੁਕਦਾ ਤੁਹਾਡੇ ਤੇ।
ਸਤਿ ਸ੍ਰੀ ਅਕਾਲ।
ਅੱਜ ਕਿਉਂ ਇਕੱਠੇ ਹੋਏ ਆ? ਤੁਹਾਡੀਆਂ ਜ਼ਮੀਨਾਂ ਤੇ ਹਮਲਾ ਕਰਨ ਲੱਗ ਗਏ ਆ ਦਿੱਲੀ ਵਾਲੇ, ਆ kejriwal, ਆ ਇਹਨਾਂ ਦਾ ਕੰਮ ਇੱਕੋ ਇੱਕ ਆ। ਹੁਣ ਪਤਾ ਇਹਨਾਂ ਨੂੰ ਕਿ ਡੇਢ ਸਾਲ ਬਾਅਦ ਇਹਨਾਂ ਨੂੰ ਛਿੱਤਰ ਪੈਣੇ ਆ, ਜ਼ਮਾਨਤਾਂ ਜ਼ਬਤ ਹੋਣੀਆਂ। ਹੁਣ ਇੱਕੋ ਇੱਕ ਕੰਮ ਤੇ ਲੱਗੇ ਆ ਕਿ ਅਸੀਂ ਕਿਵੇਂ ਨਾ ਕਿਵੇਂ ਲੁੱਟ ਲਈਏ, ਪੈਸਾ ਇਕੱਠਾ ਕਰ ਲਈਏ। ਪਰ ਉਹਨਾਂ ਨੂੰ ਪਤਾ ਨਹੀਂ ਆ ਪੰਜਾਬ ਹੈ, ਪੰਜਾਬ ਦੇ ਲੋਕ ਐਡਾ ਵੱਡਾ ਧੱਕਾ ਨਹੀਂ ਸਹਿੰਦੇ। ਹੁਣ ਕਰ ਕੀ ਲਿਆ ਇਹਨਾਂ ਨੇ? ਆ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ, ਤੁਹਾਡੀ ਜ਼ਮੀਨਾਂ ਤੇ ਕਬਜ਼ੇ ਵਾਲੀ ਸਕੀਮ ਹੈ ਕੀ? ਤੁਸੀਂ ਜਾਣਦੇ ਹੋ, ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਜਿਹੜਾ ਐਕਟ ਬਣਾਇਆ ਸੀ, ਪੂਰੇ ਦੇਸ਼ ਦਾ ਐਕਟ ਬਣਿਆ ਸੀ, ਕਿਉਂਕਿ ਪਹਿਲੇ ਕੀ ਹੁੰਦਾ ਸੀ, ਕਿਸਾਨਾਂ ਦੀ ਜ਼ਮੀਨਾਂ ਤੇ ਸਰਕਾਰਾਂ ਧੱਕੇ ਨਾਲ ਅਕਵਾਇਰ ਕਰਕੇ ਬਹੁਤ ਘੱਟ ਮੁਆਵਜ਼ਾ ਦਿੱਤਾ ਜਾਂਦਾ ਸੀ। ਫਿਰ ਪੂਰੇ ਦੇਸ਼ ਵਿੱਚ ਫੈਸਲਾ ਕੀਤਾ ਗਿਆ ਕਿ ਜੋ ਕਿਸਾਨ ਦੀ, ਗਰੀਬ ਦੀ ਜਾਇਦਾਦ ਹੈ, ਉਹਨੂੰ ਸਰਕਾਰਾਂ ਐ ਨਹੀਂ ਧੱਕੇ ਨਾਲ ਕਰ ਸਕਦੀਆਂ। ਇੱਕ ਪਾਰਲੀਮੈਂਟ ਨੇ ਐਕਟ ਬਣਾਇਆ, ਉਸ ਐਕਟ ਦੇ ਤਹਿਤ ਜੇ ਕੋਈ ਵੀ ਜ਼ਮੀਨ ਅਕਵਾਇਰ ਕਰਨੀ ਹੈ, ਸਭ ਤੋਂ ਪਹਿਲੇ ਐਨਵਾਇਰਮੈਂਟ ਕਲੀਅਰੈਂਸ ਲੈਣੀ ਪੈਂਦੀ ਹੈ, ਸੋਸ਼ਲ ਇੰਪੈਕਟ ਸਟੱਡੀ ਹੁੰਦੀ ਹੈ। ਮਤਲਬ ਕਿ ਜੇ ਇੱਥੇ ਦਸ ਹਜ਼ਾਰ ਕਿੱਲਾ ਅਕਵਾਇਰ ਕੀਤਾ ਹੈ, ਜਿਹੜੇ ਉੱਥੇ ਲੋਕ ਰਹਿੰਦੇ ਹੈ, ਜਿਹੜੇ ਦਿਹਾੜੀ ਕਰਦੇ ਹੈ, ਜਿਹੜੇ ਉੱਥੇ ਪਸ਼ੂ ਚਾਰਦੇ ਹੈ, ਜਿਹੜੇ ਗਰੀਬ ਖੇਤਾਂ 'ਚ ਕੰਮ ਕਰਦੇ ਹੈ, ਕਿਸਾਨ ਕਰਦੇ, ਉਹਨਾਂ ਦਾ ਕੀ ਅਸਰ ਹੋਊਗਾ?
ਜੇ ਅਸਰ ਉਹਨਾਂ ਨੂੰ ਜੇ ਨੁਕਸਾਨ ਹੋਊਗਾ ਤੇ ਉਹ ਜ਼ਮੀਨ ਅਕਵਾਇਰ ਨਹੀਂ ਹੁੰਦੀ ਸੀ। ਉਹਦੇ ਬਾਅਦ ਫਿਰ ਇੱਕ ਫੈਸਲਾ ਕੀਤਾ ਜਾਂਦਾ ਸੀ ਕਿ ਉਹ ਜਗ੍ਹਾ ਦੇ ਵਿੱਚ ਜਿਹੜੇ ਗਰੀਬ ਹੈ ਉਹਨਾਂ ਨੂੰ ਕਿੰਨਾ ਪੈਸਾ ਦਿੱਤਾ ਜਾਏ, ਜਿਹੜੇ ਉੱਥੇ ਦਿਹਾੜੀ ਕਰਦੇ ਉਹਨਾਂ ਨੂੰ ਕਿੰਨਾ ਦਿੱਤਾ ਜਾਏ। ਹਰ ਚੀਜ਼ ਦਾ ਇੱਕ ਸਕੀਮ ਬਣੀ ਸੀ। ਤੇ ਉਹਦੇ ਬਾਅਦ ਜਿਹੜੀ ਕਿਸਾਨ ਦੀ ਜ਼ਮੀਨ ਜੋ ਮਾਰਕੀਟ ਦਾ ਰੇਟ ਹੈ ਉਹਨੂੰ ਚਾਰ ਸੌ ਗੁਣਾ ਨਾਲ ਮਿਲਾ ਕੇ ਉਹਦਾ ਰੇਟ ਦਿੱਤਾ ਜਾਊਗਾ। ਆਹ ਫੈਸਲਾ ਹੋਇਆ। ਪਰ ਇਹਨਾਂ ਨੇ ਕੀ ਕੀਤਾ ਤੁਹਾਨੂੰ ਪਤਾ ਹੈ? ਜਿੰਨੀ ਕਾਨੂੰਨ ਦੀਆਂ ਧੱਜੀਆਂ ਆ ਝਾੜੂ ਵਾਲੇ ਉਡਾ ਰਹੇ ਆ। ਅੱਜ ਸਰਕਾਰ ਪੰਜਾਬ 'ਚ ਪੰਜਾਬੀਆਂ ਦੀ ਨਹੀਂ ਹੈ। ਆ kejriwal ਤੇ ਉਹਦੇ ਲੁਟੇਰੇ ਇੱਥੇ ਆ ਕੇ ਬਹਿ ਗਏ ਹੈ। ਮੁੱਖ ਮੰਤਰੀ kejriwal ਬਣ ਗਿਆ। ਆ ਜਿਹੜਾ ਸਿਸੋਦੀਆ ਹੈ, ਉਹ ਚਾਰ ਮਹਿਕਮੇ ਉਹਨੂੰ ਦੇ ਦਿੱਤੇ ਤੇ ਇੱਕ ਜੈਨ ਹੈ ਦਿੱਲੀੋਂ, ਚਾਰ ਮਹਿਕਮੇ ਉਹਨੂੰ ਦੇ ਦਿੱਤੇ ਤੇ ਹਰ ਮਿਨਿਸਟਰ ਦੇ ਨਾਲ ਇੱਕ ਬੰਦਾ ਆਪਣਾ ਲਾਤਾ। ਤੁਸੀਂ ਦੇਖੋ ਹੁਣ ਕਰਨਾ ਕੀ ਚਾਹੁੰਦੇ ਆ। ਇਹਨਾਂ ਨੇ ਦੇਖਿਆ ਕਿ ਪੈਸਾ ਇਕੱਠਾ ਕਿਵੇਂ ਕਰੀਏ, ਵੱਡੇ ਪੱਧਰ ਤੇ ਅਰਬਾਂ ਰੁਪਏ ਇਕੱਠਾ ਕਰਨਾ ਚਾਹੁੰਦੇ ਆ। ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋਈ, ਵੱਡੇ ਵੱਡੇ ਬਿਲਡਰ ਨੇ ਕਹਿੰਦੇ ਆ ਕਿ ਸਾਨੂੰ ਜੀ ਕੋਈ ਪੰਜ ਸੌ ਕਿੱਲਾ ਲੁਧਿਆਣੇ ਦੇ ਦਿਓ, ਕੋਈ ਕਹਿੰਦਾ ਹਜ਼ਾਰ ਕਿੱਲਾ ਦੇ ਦਿਓ, ਕੋਈ ਕਹਿੰਦਾ ਕਿੱਥੇ ਦੇ ਦਿਓ। ਇਹ ਸਾਰੇ ਬਿਲਡਰਾਂ ਨਾਲ ਗੱਲ ਕਰਕੇ ਜਿੱਥੇ ਜਿੱਥੇ ਬਿਲਡਰ ਚਾਹੁੰਦੇ ਸੀ ਉੱਥੇ ਜ਼ਮੀਨ ਅਕਵਾਇਰ ਕਰਨ ਦੇ ਨੋਟਿਸ ਦੇ ਦਿੱਤੇ। ਬਿਲਡਰਾਂ ਤੋਂ ਐਡਵਾਂਸ ਲਈ ਬੈਠੇ ਐ। ਐਡੇ ਵੱਡੇ ਤੂਫਾਨ ਦੇ ਬਾਵਜੂਦ ਉਹ ਕਿਉਂ ਨਹੀਂ ਰੁਕ ਰਹੇ? ਕਿਉਂਕਿ ਪੈਸਾ ਜੇਬ 'ਚ ਪਾਈ ਬੈਠੇ ਐ, ਕਰੋੜਾਂ ਰੁਪਏ ਲਈ ਬੈਠੇ ਐ। ਬਿਲਡਰ ਕਹਿੰਦੇ ਸਾਨੂੰ ਜ਼ਮੀਨ ਦਿਓ। ਫਿਰ ਇਹਨਾਂ ਨੇ ਦੇਖਿਆ ਕਿ ਜਿਹੜਾ ਪਾਰਲੀਮੈਂਟ ਦਾ ਐਕਟ ਹੈ ਉਹਦੇ ਤਹਿਤ ਤਾਂ ਕਰ ਨਹੀਂ ਸਕਦੇ, ਜਿਹੜਾ ਬਾਦਲ ਸਾਹਿਬ ਨੇ ਬਣਾਇਆ ਸੀ ਐਕਟ ਉਹਦੇ ਕਹਿ ਕਰ ਨਹੀਂ ਸਕਦੇ। ਫਿਰ ਇਹਨਾਂ ਨੇ ਦੇਖਿਆ ਕਿ ਪੁਰਾਣਾ ਲੱਭਿਆ ਉੱਨੀ ਸੌ ਪਚਾਨਵੇਂ ਦਾ ਕੋਈ ਪੁਰਾਣਾ ਐਕਟ ਪਹਿਲੇ, ਉਹਦੇ ਚ ਇੱਕ ਦੋ ਕਲੌਜ਼ ਸੀ, ਜਿਵੇਂ ਕਲੇਰ ਸਾਹਿਬ ਨੇ ਦੱਸਿਆ, ਇੱਕ ਕਲੌਜ਼ ਹੈਗਾ ਸੈਕਸ਼ਨ ਛਪੰਜਾ, ਜਿੱਥੇ ਉੱਤੇ ਲਿਖਿਆ ਹੈ ਕਿ ਸਰਕਾਰ ਜਿਹਦੀ ਮਰਜ਼ੀ ਜ਼ਮੀਨ ਅਕਵਾਇਰ ਕਰ ਸਕਦੀ ਹੈ ਤੇ ਉਹਦੇ ਜਿਹਦਾ ਛੱਡਣਾ ਹੈ, ਉਹਨੂੰ ਛੱਡ ਵੀ ਸਕਦੀ ਹੈ। ਮਤਲਬ ਇਹ ਤੋਂ ਪੈਸੇ ਆ ਗਏ, ਇਹਨੂੰ ਛੱਡ ਦਿਓ, ਇਹਨੇ ਨਹੀਂ ਦਿੱਤੇ ਅਕਵਾਇਰ ਕਰ ਦਿਓ। ਤੇ ਵੱਡੀ ਗੱਲ ਹੈ ਜਿਹੜਾ ਉਹਦਾ ਦੂਜਾ ਕਲੋਜ਼ ਹੈ ਸਭ ਤੋਂ ਖਤਰਨਾਕ ਉਹ ਹੈ ਕਿ ਉਹ ਜਿਹੜੀ ਜ਼ਮੀਨ ਅਕਵਾਇਰ ਕਰਾਂਗੇ ਕਿਸੇ ਮਰਜ਼ੀ ਨੂੰ ਦੇ ਸਕਦੇ ਹਾਂ। ਮਤਲਬ ਬਿਲਡਰਾਂ ਨੂੰ ਜਦੋਂ ਮਰਜ਼ੀ ਫੜਾ ਦੋਗੇ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਜਦੋਂ bhagwantmann ਨੂੰ ਕਿਹਾ ਕਰ ਦਸਤਖਤ ਇਹਦੇ ਤੇ, ਉਹ ਕਹਿੰਦਾ ਮੈਂ ਤਾਂ ਜਾਊਂਗਾ ਜੇਲ੍ਹ 'ਚ, ਫਿਰ kejriwal ਦੇਖੋ, ਐਡਾ ਪੈਸੇ ਦੀ ਲਾਲਚ ਹੈ। ਪਹਿਲੀ ਵਾਰ ਹੋਇਆ, ਜਦੋਂ ਵੀ ਕੋਈ ਜ਼ਮੀਨ ਅਕਵਾਇਰ ਹੁੰਦੀ ਹੈ ਜਾਂ ਪਲੈਨਿੰਗ ਹੁੰਦੀ ਹੈ, ਉਸ ਕਮੇਟੀ ਦਾ ਹੈੱਡ ਮੁੱਖ ਮੰਤਰੀ ਹੁੰਦਾ ਹੈ, ਉਸ ਹਾਊਸਿੰਗ ਮਿਨਿਸਟਰ ਹੁੰਦਾ ਹੈ, ਤੇ ਸਾਰੇ ਜਿੰਨੇ ਮਹਿਕਮੇ ਸੈਕਟਰੀ ਹੈ ਉਹ ਸਾਰੇ ਉਸ ਕਮੇਟੀ ਦੇ ਮੈਂਬਰ ਹੁੰਦੇ ਆ। ਐਨਵਾਇਰਮੈਂਟ ਵਾਲੇ, ਪੰਚਾਇਤਾਂ ਦੇ ਸਾਰੇ ਸੈਕਟਰੀ ਤੇ ਮਿਨਿਸਟਰ ਕਮੇਟੀ ਦੇ ਹੁੰਦੇ ਮੈਂਬਰ। ਉਹ ਦੇਖਦੇ ਆ ਲੈਣੀ ਹੈ ਕਿ ਨਹੀਂ ਲੈਣੀ, ਕਿਸ ਵਾਸਤੇ ਲੈਣੀ ਹੈ। ਇਹਨਾਂ ਨੇ ਕੀ ਕੀਤਾ ਦੇਖੋ, ਕਿੰਨੀ ਵੱਡੀ ਤੁਹਾਡੇ ਤੇ ਇਹਨਾਂ ਨੇ ਧੱਕਾ ਕੀਤਾ। ਇਹਨਾਂ ਨੇ ਕਮੇਟੀ ਬਣਾ ਲਈ ਜਿਹਦਾ ਮੁਖੀ ਹੋ ਗਿਆ ਚੀਫ ਸੈਕਟਰੀ। ਚੀਫ ਸੈਕਟਰੀ ਨੂੰ ਕਿਹਾ ਤੂੰ ਚੀਫ ਸੈਕਟਰੀ ਰਹਿਣਾ? ਉਹ ਕਹਿੰਦਾ ਜੀ ਮੈਨੂੰ ਚੀਫ ਸੈਕਟਰੀ ਬਣਾ ਦਿਓ, ਜਿਵੇਂ ਕੋਈ ਐਸਐਸਪੀ ਨਹੀਂ ਲੱਗਦੇ। ਹੁਣ ਜਿੰਨੇ ਐਸਐਸਪੀ ਲੱਗੇ ਆ, ਪੈਸੇ ਲੈ ਕੇ ਲੱਗੇ ਆ। ਤੋ ਜੋ ਪੈਸੇ ਜਿਹਨੂੰ ਜਿਹਨੇ ਚਾਲੀ ਲੱਖ ਕਰੋੜ ਰੁਪਇਆ ਦਿੱਤਾ, ਉਹਨੇ ਕਮਾਉਣਾ ਵੀ ਥੋਤੋਂ ਹੀ ਹੈ। ਤੇ ਹੁਣ ਇਹਨਾਂ ਨੇ ਕੀ ਕੀਤਾ? ਚੀਫ ਮਿਨਿਸਟਰ ਦੀ ਛੱਡ ਕੇ ਚੀਫ ਸੈਕਟਰੀ ਨੂੰ ਅੱਗੇ ਲਾਤਾ ਤੇ ਉਹਦੇ ਥੱਲੇ ਕਮੇਟੀ ਚਾਰ ਬੰਦੇ ਹੋਰ ਕਿਹੜੇ ਆ, ਉਹ ਨਾਮ ਹੀ ਤੁਹਾਨੂੰ ਬੋਲਣਾ ਨਹੀਂ ਆਉਂਦਾ। ਇੱਕ ਹੈਗਾ ਅਨੁਰਾਗ ਕੁੰਡੂ, ਉਹ ਪਤਾ ਨਹੀਂ ਦਿੱਲੀੋਂ ਕਿੱਥੋਂ ਲਿਆਂਦਾ ਹੈ। ਇੱਕ ਹੈਗਾ ਸ਼ੌਕਤ ਰੋਏ, ਇੱਕ ਵਿਭਵ ਮਹੇਸ਼ਵਰੀ, ਇੱਕ ਸੀਮਾ ਬੰਸਲ। ਆ ਦੇਖੋ, ਆਹ ਕਮੇਟੀ ਬਣਾ ਦੀ ਜਿਹਨੂੰ ਪੰਜਾਬ ਦਾ ਲੱਲਾ ਕਾਕਾ ਨਹੀਂ ਪਤਾ। ਇਹਨਾਂ ਤੋਂ ਘੁੱਗੀ ਮਰਵਾ ਕੇ ਥੋੜੀ ਜ਼ਮੀਨ ਕਬਜ਼ਾ ਕਰਕੇ ਉਹ ਲੈਣਾ ਚਾਹੁੰਦੇ ਆ। ਮੈਂ ਕੁੰਡੂ ਸਾਹਿਬ ਨੂੰ ਕਹਿਣਾ ਚਾਹੁੰਦਾ, ਸ਼ੌਕਤ ਸਾਹਿਬ ਨੂੰ, ਮਹੇਸ਼ਵਰੀ ਤੇ ਬੰਸਲ ਨੂੰ, ਬੀਬੀ ਨੂੰ, ਪੰਜਾਬ ਦੀਆਂ ਜੇਲ੍ਹਾਂ ਦੇਖੀਆਂ ਤੁਸੀਂ? ਚੀਫ ਸੈਕਟਰੀ ਸਾਹਿਬ, ਇੰਨਾ ਅੱਖਾਂ ਨਾ ਮੀਚ ਲਓ, ਇੰਨਾ ਅੱਖਾਂ ਨਾ ਮੀਚ ਲਿਓ। ਡੇਢ ਸਾਲ ਹੀ ਰਹਿ ਗਿਆ, ਮੈਨੂੰ ਲੱਗਦਾ ਡੇਢ ਤੋਂ ਵੀ ਘੱਟ ਹੈ, ਡੇਢ ਤੋਂ ਵੀ ਘੱਟ ਹੈ। ਚੌਵੀ ਘੰਟਿਆਂ 'ਚ ਬਾਰਾਂ ਘੰਟੇ ਤਾਂ ਸੌਂ ਕੇ ਟਪਾ ਲੈਂਦੇ ਹੋ। ਇਹਦਾ ਮਤਲਬ ਅੱਠ ਮਹੀਨੇ ਦਿਨ ਰਹਿ ਗਿਆ, ਬਾਕੀ ਦਾ ਸੌਂ ਕੇ ਟਪਾ ਲੋਗੇ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਅਫਸਰਾਂ ਨੂੰ, ਜਿਸ ਰਾਹ ਤੇ ਚੱਲੇ ਹੋ ਤੁਸੀਂ ਉਹਦੇ ਨਤੀਜੇ ਦੇਖ ਲਿਓ। ਜੈ ਜੇ ਧੱਕੇ ਕਰ ਰਹੇ ਹੈ।